ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਪਰਮਿੰਦਰ ਸੰਧੂ। ਅੱਜ ਮੈਂ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਲੈ ਕੇ ਆਇਆ, ਇਹ ਨਾ ਕੋਈ ਕ੍ਰਾਈਮ ਸਟੋਰੀ ਹੈ, ਨਾ ਕੋਈ ਹੋਰ ਸਟੋਰੀ ਹੈ। ਇਹ ਮੈਂ ਤੁਹਾਡੇ ਸਾਹਮਣੇ ਅੱਜ ਵੀਡੀਓ ਇੱਕ ਪਰਪਜ਼ ਲਈ ਲੈ ਕੇ ਆਇਆ, ਜਿਹੜੀ ਕਿ ਕਿਸੇ ਦੀ ਮਦਦ ਲਈ ਵੀਡੀਓ ਹੈ। ਸੋ ਇਹ ਵੀਡੀਓ ਨੂੰ ਸਾਰੇ ਜਣੇ ਪੂਰੀ ਜ਼ਰੂਰ ਦੇਖਿਓ ਤੇ ਧਿਆਨ ਨਾਲ ਸੁਣਿਓ, ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਵੀਰ ਭਾਈ ਦੀ ਇਸ ਨਾਲ ਜੋ ਕਿ ਮਦਦ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬਖੋਰੇ ਕਲਾਂ, ਜਿੱਥੇ ਕਿ ਪ੍ਰੇਮ ਸਿੰਘ ਜੀ ਜੋ ਰਮਦਾਸੀਆ ਸਿੱਖ ਜਾਤੀ ਨਾਲ ਸੰਬੰਧਿਤ ਨੇ। ਪਿਛਲੇ ਮਹੀਨੇ ਵੀਰ ਦੇ ਐਕਸੀਡੈਂਟ ਹੋ ਗਿਆ ਸੀ ਕਿਸੇ ਗੱਡੀ ਨਾਲ, ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਸੀ। ਪਰਿਵਾਰ ਬਹੁਤ ਗਰੀਬ ਹੈ, ਸਾਡੇ ਨਾਲ ਹੀ ਬੈਠਾ ਹੈ। ਵੀਰ ਦੇ ਚਾਰ ਕੁੜੀਆਂ, ਇੱਕ ਛੋਟਾ ਜਿਹਾ ਲੜਕਾ ਹੈ। ਦਿਹਾੜੀਦਾਰ ਪਰਿਵਾਰ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਜੋ ਇਲਾਜ ਨੇ ਬਹੁਤ ਮਹਿੰਗੇ ਨੇ। ਉਹਨਾਂ ਦੀ ਪਤਨੀ ਬੀਬਾ ਜਸਵੀਰ ਕੌਰ ਸਾਡੇ ਕੋਲੇ ਬੈਠੇ ਨੇ। ਇਹਨਾਂ ਨੇ ਪਿੰਡ 'ਚੋਂ ਵੀ ਦੱਸਿਆ, ਹੋਰ ਵੀ ਬਹੁਤ ਗੁਰਮੁਖ ਪਿਆਰਿਆਂ ਵੱਲੋਂ, ਦਾਨੀ ਸੱਜਣਾ ਵੱਲੋਂ ਮਾਇਆ ਪਹੁੰਚੀ ਹੈ ਉਹਨਾਂ ਦੇ ਇਲਾਜ ਵਾਸਤੇ। ਅੱਜ ਕੱਲ੍ਹ ਉਹ ਹਿਸਾਰ ਹਸਪਤਾਲ ਦੇ ਵਿੱਚ ਦਾਖਲ ਨੇ, ਆਪਰੇਸ਼ਨ ਉਹਨਾਂ ਦਾ ਹੋ ਚੁੱਕਿਆ। ਆਪਾਂ ਨੇ ਅਰਦਾਸ ਵੀ ਕਰਨੀ ਹੈ ਵੀਰ ਵਾਸਤੇ ਕਿ ਵੀਰ ਚੜ੍ਹਦੀ ਕਲਾ 'ਚ ਹੋਵੇ, ਕਿਉਂਕਿ ਪੈਸੇ ਬਹੁਤ ਲੱਗ ਰਹੇ ਨੇ। ਅਸੀਂ ਪਹੁੰਚੇ ਹਾਂ ਪਿੰਡ ਰਾਮਗੜ੍ਹ ਸੰਧੂਆਂ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ ਤੋਂ। ਮੇਰੇ ਨਾਲ ਸਾਡੇ ਰਣਜੀਤ ਸਿੰਘ ਜੀ ਬਿੱਟੂ, ਪਰਮਿੰਦਰ ਸਿੰਘ ਜੀ ਰਿਕੂ ਜੋ ਕੈਨੇਡਾ ਤੋਂ ਨੇ। ਸਾਡੇ ਪਿੰਡ ਵੀ ਇੱਕ ਕਲੱਬ ਬਣਿਆ ਹੈ, ਲੋਕ ਭਲਾਈ ਕਲੱਬ, ਜੋ ਅਸੀਂ ਆਪਣੀਆਂ ਕਿਰਤ ਕਮਾਈਆਂ ਚੋਂ ਕਿਣਕਾ ਕਿਣਕਾ ਇਕੱਠਾ ਕਰਕੇ ਜਿੱਥੇ ਵੀ ਕੋਈ ਲੋੜ ਪੈਂਦੀ ਹੈ ਗਰੀਬ ਪਰਿਵਾਰ ਨੂੰ ਸੇਵਾ ਕਰਦੇ ਹਾਂ। ਇਹਨਾਂ ਨੇ ਪਿਛਲੇ ਦਿਨੀ ਪਰਿਵਾਰ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਮਦਦ ਵਾਸਤੇ, ਜੋ ਕਿ ਸਾਡੇ ਰਣਜੀਤ ਸਿੰਘ ਜੀ ਬਿੱਟੂ ਜੋ ਕਿ ਪੈਸਟੀਸਾਈਡ ਦੀ ਦੁਕਾਨ ਕਰਦੇ ਨੇ, ਇਹਨਾਂ ਨੇ ਵੀਡੀਓ ਦੇਖੀ। ਇਹਨਾਂ ਨੇ ਕਲੱਬ ਦੇ ਵਿੱਚ ਗੱਲ ਰੱਖੀ ਕਿ ਆਪਾਂ ਵੀ ਉਸ ਪਰਿਵਾਰ ਦੀ ਕੋਈ ਮਦਦ ਕਰ ਸਕੀਏ। ਅਸੀਂ ਆਪਣੀ ਮੀਟਿੰਗ ਕਰਕੇ ਅੱਜ ਪਹੁੰਚੇ ਹਾਂ ਆਪਣੇ ਕਲੱਬ ਦੇ ਵਿੱਚੋਂ, ਜਾਂ ਇਹਨਾਂ ਨੇ ਬਿੱਟੂ ਸਿੰਘ ਨੇ ਆਪਣੇ ਮਿੱਤਰਾਂ ਸੱਜਣਾ ਤੇ ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਮਾਇਆ ਲੈ ਕੇ ਭੈਣ ਦੇ ਪਰਿਵਾਰ ਵਾਸਤੇ ਆਏ ਹਾਂ, ਵੀਰ ਵਾਸਤੇ ਵੀ ਉਹਦਾ ਇਲਾਜ ਹੋ ਸਕੇ, ਕਿਉਂਕਿ ਬੇਟੀਆਂ ਨੇ ਚਾਰ। ਤਾਂ ਸਾਡਾ ਵੀਡੀਓ ਬਣਾਉਣ ਦਾ ਕੋਈ ਮਕਸਦ ਇਹ ਨਹੀਂ ਕਿ ਅਸੀਂ ਵਡਿਆਈ ਲਈਏ ਜਾਂ ਕੋਈ ਸਾਨੂੰ ਕੋਈ ਲਾਹਾ ਪ੍ਰਾਪਤ ਹੋਵੇ, ਕਿਉਂਕਿ ਅਸੀਂ ਤਾਂ ਇਹ ਸੋਚਦੇ ਹਾਂ ਵੀ ਸਾਡੀ ਉਹ ਵੀਡੀਓ ਦੇਖ ਕੇ ਕੋਈ ਹੋਰ ਦਾਨੀ ਸੱਜਣ ਮੇਰਾ ਵੀਰ ਇਸ ਪਰਿਵਾਰ ਨਾਲ ਸੰਪਰਕ ਕਰ ਸਕਦਾ ਹੈ। ਇਹਨਾਂ ਦਾ ਆਪਾਂ ਗੂਗਲ ਪੇ ਨੰਬਰ ਵੀ ਪਾਵਾਂਗੇ ਵੀਡੀਓ ਤੇ, ਕਾਪੀ ਵੀ ਪਾਵਾਂਗੇ, ਕਿਉਂਕਿ ਬੱਚਿਆਂ ਦਾ ਘਰ ਹੈ। ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ।
ਤੇ ਮਦਦ ਵੀ ਕਰਿਓ ਪਰਿਵਾਰ ਦੀ, ਕਿਉਂਕਿ ਬਿਲਕੁਲ ਗਰੀਬ ਪਰਿਵਾਰ ਹੈ। ਭੈਣ ਦੱਸਦੀ ਸੀ ਕਿ ਅਸੀਂ ਜੀਰੀ ਲਾਉਂਦੇ ਸੀ ਲੜਕੀਆਂ ਸਮੇਤ, ਕਿੱਥੇ ਬੱਚਿਆਂ ਦਾ ਪੜ੍ਹਾਈ ਦਾ ਸਮਾਂ, ਬੱਚੇ ਦਿਹਾੜੀ ਕਰਦੇ ਨੇ, ਕਿਉਂਕਿ ਮਜਬੂਰੀ ਹੈ। ਭੈਣ ਨੂੰ ਪਤਾ ਲੱਗਿਆ 10 ਵਜੇ ਵੀ ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ। ਬਹੁਤ ਜਗ੍ਹਾ ਤੇ ਚੰਡੀਗੜ੍ਹ, ਪਟਿਆਲੇ ਬਹੁਤ ਘੁੰਮੇ, ਖਰਚਾ ਬਹੁਤ ਹੋ ਗਿਆ। ਪਿੰਡ ਵਾਲਿਆਂ ਨੇ ਵੀ ਭੈਣ ਦੱਸਦੀ ਹੈ ਵੀ ਮਦਦ ਬਹੁਤ ਕੀਤੀ। ਜਿਨ੍ਹਾਂ ਦਾਨੀ ਵੀਰਾਂ ਨੇ ਹੁਣ ਤੱਕ ਇਸ ਪਰਿਵਾਰ ਦੀ ਮਦਦ ਕੀਤੀ ਹੈ, ਸਾਰਿਆਂ ਦਾ ਅਸੀਂ ਵੀ ਪਰਿਵਾਰ ਵੱਲੋਂ ਵੀ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਉਸ ਵੀਰ ਨੂੰ ਛੇਤੀ ਚੜ੍ਹਦੀ ਕਲਾ 'ਚ ਰੱਖੀ ਤੇ ਪਰਿਵਾਰ 'ਚ ਆਪਣੇ ਬੱਚੇ ਸਾਂਭ ਲਿਆ ਕੇ। ਤੇ ਨਾਲ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ ਹੈ। ਸਾਰਾ ਪਰਿਵਾਰ ਬੈਠਾ ਹੈ ਤੇ ਆਪਾਂ ਭੈਣ ਜੀ ਤੋਂ ਵੀ ਪੁੱਛਾਂਗੇ ਵੀ ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਕਿੰਨੇ ਪੈਸੇ ਲੱਗ ਚੁੱਕੇ ਤੇ ਕਿੰਨੇ ਕੁ ਬੰਦਿਆਂ ਨੇ ਇਹਨਾਂ ਦੀ ਮਦਦ ਕਰ ਚੁੱਕੇ ਨੇ। ਭੈਣ ਜਸਵੀਰ ਕੌਰ, ਪਿੰਡ ਬਖੋਰਾ ਕਲਾਂ ਤੋਂ।
ਮਦਦ ਹੋ ਰਹੀ ਹੈ ਵੀਰੇ, ਜਿਹੜੇ ਜਿਹੜੇ ਵੀਰ ਲਵੇ ਬਾਗੀ ਵੀਡੀਓ ਪਾਏ ਨੇ, ਉਹਨਾਂ ਨੇ ਮਦਦ ਕਰੀ ਹੈ ਸਾਡੀ, ਕਰਨ ਲੱਗ ਰਹੇ ਨੇ।
ਨੇੜੇ ਲਾ ਲਓ ਮਾੜਾ ਜਿਹਾ।
ਪੈਸਾ 2-2.5 ਲੱਖ ਰੁਪਇਆ ਤਾਂ ਵੀਰੇ ਅਸੀਂ ਬਠਿੰਡੇ ਲਾਇਆ ਏ। ਹੁਣ ਉਰੇ ਵੀ ਲੱਗ ਰਹੀ ਨੇ ਵੀਰੇ ਇਲਾਜ ਤੇ, ਅਜੇ ਡਾਕਟਰ ਨੇ ਸਾਨੂੰ ਕੁਝ ਨਹੀਂ ਕਿਹਾ।
ਠੀਕ ਹੈ ਜੀ, ਕਿਉਂਕਿ ਘੱਟੋ ਘੱਟ 4-5 ਲੱਖ ਰੁਪਈਆ ਤੋਂ ਉੱਪਰ ਪੈਸੇ ਲੱਗਣੇ ਨੇ, ਭੈਣ ਦੱਸਦੀ ਆ, ਕਿਉਂਕਿ
2 ਲੱਖ ਰੁਪਏ ਦਾ ਆਪਰੇਸ਼ਨ ਦਾ ਭਰਾ ਲਿਆ ਤੀ ਵੀਰੇ ਸਾਥੋਂ।
ਹਾਂ 2 ਲੱਖ ਰੁਪਏ ਦਾ ਹਿਸਾਰ ਹੀ ਲੱਗ ਗਿਆ। ਮੈਂ ਦੁਬਾਰਾ ਫਿਰ ਦਾਨੀ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ।
ਪਹਿਲਾਂ ਜਮ੍ਹਾਂ ਕਰਾਇਆ ਵੀਰੇ। ਜਮ੍ਹਾਂ ਕਰਾ ਕੇ ਆਪਰੇਸ਼ਨ ਉੱਥੇ ਫੇਰ ਪਾਇਆ। ਫਿਰ ਬਠਿੰਡੇ
ਸਾਡੇ ਕਲੱਬ ਵਾਲੇ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਪਰਿਵਾਰ ਵੱਲੋਂ ਵੀ, ਬੱਚਿਆਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ।
ਫਿਰ ਚੰਡੀਗੜ੍ਹ ਵੀ ਲੈ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।